ਫਾਈਨਲ ਅੰਕੜਾ ਸਾਹਮਣੇ ਆ ਚੁੱਕਿਆ ਹੈ। aam aadmi party ਨੂੰ ਪੰਦਰਾਂ ਸੌ ਇਕੱਤੀ, ਕਾਂਗਰਸ ਨੂੰ ਛੇ ਸੌ ਬਾਰਾਂ ਤੇ ਅਕਾਲੀ ਦਲ ਨੂੰ ਚਾਰ ਸੌ ਪੰਤਾਲੀ ਸੀਟਾਂ ਮਿਲੀਆਂ ਨੇ। ਫਾਈਨਲ ਅੰਕੜਾ ਪੰਚਾਇਤ ਸੰਮਤੀ ਚੋਣਾਂ ਦਾ ਸਾਹਮਣੇ ਆਇਆ ਹੈ। aam aadmi party ਨੂੰ ਪੰਦਰਾਂ ਸੌ ਇਕੱਤੀ, ਕਾਂਗਰਸ ਨੂੰ ਛੇ ਸੌ ਬਾਰਾਂ ਤੇ ਅਕਾਲੀ ਦਲ ਨੂੰ ਚਾਰ ਸੌ ਪੰਤਾਲੀ ਸੀਟਾਂ ਮਿਲੀਆਂ ਨੇ। ਭਾਜਪਾ ਨੂੰ ਤਿਹੱਤਰ, ਬਸਪਾ ਨੂੰ ਅਠਾਈ ਤੇ ਆਜ਼ਾਦ ਉਮੀਦਵਾਰਾਂ ਨੇ ਇੱਕ ਸੌ ਚੁਤਾਲੀ ਸੀਟਾਂ ਜਿੱਤੀਆਂ ਨੇ। ਬਠਿੰਡਾ ਦੀਆਂ ਇੱਕ ਸੌ ਸੈਂਤੀ ਚੋਂ ਉਨਾਸੀ ਸੀਟਾਂ ਤੇ ਅਕਾਲੀ ਦਲ ਦਾ ਕਬਜ਼ਾ ਹੋਇਆ ਹੈ। ਫਰੀਦਕੋਟ ਦੀਆਂ ਪੈਂਹਠ ਚੋਂ ਪੱਚੀ ਸੀਟਾਂ ਅਕਾਲੀ ਦਲ ਨੇ ਜਿੱਤੀਆਂ ਨੇ। ਸ਼੍ਰੀ ਮੁਕਤਸਰ ਸਾਹਿਬ ਦੀਆਂ ਪਚਾਨਵੇਂ ਚੋਂ ਅੜਤਾਲੀ ਸੀਟਾਂ ਤੇ ਅਕਾਲੀ ਦਲ ਦਾ ਕਬਜ਼ਾ ਹੋਇਆ ਹੈ। ਤਾਂ ਪੰਚਾਇਤ ਸੰਮਤੀ ਦੇ ਵਿੱਚ ਗਿਆਰਾਂ ਜ਼ਿਲ੍ਹਿਆਂ 'ਚ ਭਾਜਪਾ ਦਾ ਖਾਤਾ ਹੀ ਨਹੀਂ ਖੁੱਲਿਆ। ਭਾਜਪਾ ਲਈ ਬਹੁਤ ਜ਼ਿਆਦਾ ਪਰੇਸ਼ਾਨੀ ਹੈ ਕਿਉਂਕਿ ਗਿਆਰਾਂ ਜ਼ਿਲ੍ਹਿਆਂ ਦੇ ਵਿੱਚ ਭਾਜਪਾ ਦਾ ਖਾਤਾ ਨਹੀਂ ਖੁੱਲਿਆ। ਭਾਜਪਾ ਨੂੰ ਜਿਹੜੀ ਆ ਜ਼ਰੂਰ ਚਿੰਤਾ ਹੋ ਰਹੀ ਹੈ। ਤਾਂ aam aadmi party ਨੂੰ ਪੰਦਰਾਂ ਸੌ ਇਕੱਤੀ ਜਿਹੜੀਆਂ ਨੇ ਉਹ ਸੀਟਾਂ ਮਿਲੀਆਂ ਨੇ। ਇਹਨਾਂ ਇਲੈਕਸ਼ਨਸ ਦੇ ਵਿੱਚ ਹਰੇਕ ਪਾਰਟੀ ਨੂੰ ਰਲਵਾਂ ਮਿਲਵਾਂ ਹੁੰਗਾਰਾ ਮਿਲਦਾ ਨਜ਼ਰ ਆ ਰਿਹਾ। ਬਠਿੰਡਾ ਦੇ ਵਿੱਚ ਇੱਕ ਸੌ ਸੈਂਤੀ ਚੋਂ ਉਨਾਸੀ ਸੀਟਾਂ ਤੇ ਸ਼੍ਰੋਮਣੀ ਅਕਾਲੀ ਦਲ ਦਾ ਕਬਜ਼ਾ ਹੋਇਆ ਹੈ। ਫਰੀਦਕੋਟ ਦੀਆਂ ਪੈਂਹਠ ਚੋਂ ਪੱਚੀ ਸੀਟਾਂ ਅਕਾਲੀ ਦਲ ਨੇ ਜਿੱਤੀਆਂ ਨੇ। ਸ਼੍ਰੀ ਮੁਕਤਸਰ ਸਾਹਿਬ ਦੀਆਂ ਪਚਾਨਵੇਂ ਚੋਂ ਅੜਤਾਲੀ ਸੀਟਾਂ ਤੇ ਵੀ ਸ਼੍ਰੋਮਣੀ ਅਕਾਲੀ ਦਲ ਦਾ ਕਬਜ਼ਾ ਹੋਇਆ। ਪੰਚਾਇਤ ਸੰਮਤੀ ਦੇ ਵਿੱਚ ਗਿਆਰਾਂ ਜ਼ਿਲ੍ਹਿਆਂ 'ਚ ਭਾਜਪਾ ਦਾ ਖਾਤਾ ਹੀ ਨਹੀਂ ਖੁੱਲਿਆ। ਫਾਈਨਲ ਅੰਕੜਾ ਸਾਹਮਣੇ ਆ ਚੁੱਕਿਆ ਹੈ। aam aadmi party ਨੂੰ ਪੰਦਰਾਂ ਸੌ ਇਕੱਤੀ, ਕਾਂਗਰਸ ਨੂੰ ਛੇ ਸੌ ਬਾਰਾਂ ਤੇ ਅਕਾਲੀ ਦਲ ਨੂੰ ਚਾਰ ਸੌ ਪੰਤਾਲੀ ਸੀਟਾਂ ਮਿਲੀਆਂ ਨੇ। ਫਾਈਨਲ ਅੰਕੜਾ ਪੰਚਾਇਤ ਸੰਮਤੀ ਚੋਣਾਂ ਦਾ ਸਾਹਮਣੇ ਆਇਆ ਹੈ। aam aadmi party ਨੂੰ ਪੰਦਰਾਂ ਸੌ ਇਕੱਤੀ, ਕਾਂਗਰਸ ਨੂੰ ਛੇ ਸੌ ਬਾਰਾਂ ਤੇ ਅਕਾਲੀ ਦਲ ਨੂੰ ਚਾਰ ਸੌ ਪੰਤਾਲੀ ਸੀਟਾਂ ਮਿਲੀਆਂ ਨੇ। ਭਾਜਪਾ ਨੂੰ ਤਿਹੱਤਰ, ਬਸਪਾ ਨੂੰ ਅਠਾਈ ਤੇ ਆਜ਼ਾਦ ਉਮੀਦਵਾਰਾਂ ਨੇ ਇੱਕ ਸੌ ਚੁਤਾਲੀ ਸੀਟਾਂ ਜਿੱਤੀਆਂ ਨੇ। ਬਠਿੰਡਾ ਦੀਆਂ ਇੱਕ ਸੌ ਸੈਂਤੀ ਚੋਂ ਉਨਾਸੀ ਸੀਟਾਂ ਤੇ ਅਕਾਲੀ ਦਲ ਦਾ ਕਬਜ਼ਾ ਹੋਇਆ ਹੈ। ਫਰੀਦਕੋਟ ਦੀਆਂ ਪੈਂਹਠ ਚੋਂ ਪੱਚੀ ਸੀਟਾਂ ਅਕਾਲੀ ਦਲ ਨੇ ਜਿੱਤੀਆਂ ਨੇ। ਸ਼੍ਰੀ ਮੁਕਤਸਰ ਸਾਹਿਬ ਦੀਆਂ ਪਚਾਨਵੇਂ ਚੋਂ ਅੜਤਾਲੀ ਸੀਟਾਂ ਤੇ ਅਕਾਲੀ ਦਲ ਦਾ ਕਬਜ਼ਾ ਹੋਇਆ ਹੈ। ਤਾਂ ਪੰਚਾਇਤ ਸੰਮਤੀ ਦੇ ਵਿੱਚ ਗਿਆਰਾਂ ਜ਼ਿਲ੍ਹਿਆਂ 'ਚ ਭਾਜਪਾ ਦਾ ਖਾਤਾ ਹੀ ਨਹੀਂ ਖੁੱਲਿਆ। ਭਾਜਪਾ ਲਈ ਬਹੁਤ ਜ਼ਿਆਦਾ ਪਰੇਸ਼ਾਨੀ ਹੈ ਕਿਉਂਕਿ ਗਿਆਰਾਂ ਜ਼ਿਲ੍ਹਿਆਂ ਦੇ ਵਿੱਚ ਭਾਜਪਾ ਦਾ ਖਾਤਾ ਨਹੀਂ ਖੁੱਲਿਆ। ਭਾਜਪਾ ਨੂੰ ਜਿਹੜੀ ਆ ਜ਼ਰੂਰ ਚਿੰਤਾ ਹੋ ਰਹੀ ਹੈ। ਤਾਂ aam aadmi party ਨੂੰ ਪੰਦਰਾਂ ਸੌ ਇਕੱਤੀ ਜਿਹੜੀਆਂ ਨੇ ਉਹ ਸੀਟਾਂ ਮਿਲੀਆਂ ਨੇ। ਇਹਨਾਂ ਇਲੈਕਸ਼ਨਸ ਦੇ ਵਿੱਚ ਹਰੇਕ ਪਾਰਟੀ ਨੂੰ ਰਲਵਾਂ ਮਿਲਵਾਂ ਹੁੰਗਾਰਾ ਮਿਲਦਾ ਨਜ਼ਰ ਆ ਰਿਹਾ। ਬਠਿੰਡਾ ਦੇ ਵਿੱਚ ਇੱਕ ਸੌ ਸੈਂਤੀ ਚੋਂ ਉਨਾਸੀ ਸੀਟਾਂ ਤੇ ਸ਼੍ਰੋਮਣੀ ਅਕਾਲੀ ਦਲ ਦਾ ਕਬਜ਼ਾ ਹੋਇਆ ਹੈ। ਫਰੀਦਕੋਟ ਦੀਆਂ ਪੈਂਹਠ ਚੋਂ ਪੱਚੀ ਸੀਟਾਂ ਅਕਾਲੀ ਦਲ ਨੇ ਜਿੱਤੀਆਂ ਨੇ। ਸ਼੍ਰੀ ਮੁਕਤਸਰ ਸਾਹਿਬ ਦੀਆਂ ਪਚਾਨਵੇਂ ਚੋਂ ਅੜਤਾਲੀ ਸੀਟਾਂ ਤੇ ਵੀ ਸ਼੍ਰੋਮਣੀ ਅਕਾਲੀ ਦਲ ਦਾ ਕਬਜ਼ਾ ਹੋਇਆ। ਪੰਚਾਇਤ ਸੰਮਤੀ ਦੇ ਵਿੱਚ ਗਿਆਰਾਂ ਜ਼ਿਲ੍ਹਿਆਂ 'ਚ ਭਾਜਪਾ ਦਾ ਖਾਤਾ ਹੀ ਨਹੀਂ ਖੁੱਲਿਆ।